ਨੇ ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਇਹ ਇੱਕ ਡਰਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ ਉਹਦੇ ਵਾਸਤੇ ਯੂਜ਼ ਕੀਤਾ ਗਿਆ ਜੇ ਆਪਾਂ ਇਹਨਾਂ ਦੇ ਪਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਸਨੀ ਹੈ ਇਹਦੇ ਖਿਲਾਫ तकरीबन ਕਿੰਨੇ ਨੇ ਇਹਦੇ 26 26 ਕੇਸਸ ਨੇ 26 ਮੁਕਦਮੇ ਨੇ ਵਕਫਾ ਕਾ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹਿਨਸ ਕ੍ਰਾਈਮ ਦੀਆਂ 307 ਵਗੈਰਾ ਵੀ ਹੈ ਆਰਮਜ਼ ਐਕਟ ਹੈ ਔਰ ਜਿਹੜਾ ਦਿੱਤਿਆ ਹੈਗਾ ਉਹਦੇ ਖਿਲਾਫ ਇਹ ਹੁਣ ਜਿਹੜੇ ਪਹਿਲੀ ਵਾਰੀ ਪਰਚੇ ਦਰਜ ਹੋਏ ਨੇ ਇੱਥੇ ਇਹ ਜਿਹੜਾ ਸ਼ੰਭੂ ਹੈ ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਸਟੇਜ ਚ ਫੜਿਆ ਗਿਆ ਉਹਦੇ ਚ ਵੀ ਜਿਹੜਾ ਆਰਮਜ਼ੈਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛ ਕੇ ਹੋਈ ਹੈ ਪਤਾ ਲੱਗਿਆ ਇਹ ਜਿਹੜੇ ਲੁਕੋ ਕੇ ਕਿਤੇ ਨਾ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ ਥੈਟ ਇਜ਼ ਵਾਈ ਜਿਹੜੀ ਉਹ ਲੜਕੀ ਮੁਸਕਾਨ ਹੈ ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ ਉਹਨੂੰ ਪਤਾ ਸੀਗਾ ਕਿ ਕਿੱਥੇ ਚੀਜ਼ਾਂ ਰੱਖੀਆਂ ਗਈਆਂ ਨੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਹੋਈ ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਿਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ ਸੋ ਥੈਟ ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ ਉਹ ਵੀ ਦਿੱਤਾ ਜਾਵੇ ਉਹ ਬੇਟੀ ਹੈ ਜੀ ਉਹਨਾਂ ਦੀ ਜਿਵੇਂ ਕਰਦੇ ਨੇ ਜੀ ਬੰਬੇ ਰਹਿੰਦੇ ਸੀ ਇੱਥੇ ਦੇ ਉਸ ਨਹੀਂ ਨਹੀਂ ਤੂੰ ਨਹੀਂ ਹੈ ਜੀ ਪਹਿਲੇ ਕਿ ਉਹਨਾਂ ਬੰਬੇ ਦੀ ਬੰਬੇ ਵਾਲੀ ਐਡਰੈਸ ਹੈ ਜੀ ਇਹਦਾ ਬੰਬੇ ਵਾਲੀ ਕੋਠੀ ਬੰਬੇ ਵਾਲੀ ਕੋਠੀ 26 کیس ਦੇ ਤੇ ਸਾਡੇ ਸਾਡੇ ਸਾਹਣੀ ਪੱਜਿਆ ਹੋਇਆ ਜੀ ਔਰ ਮੇਰੇ ਖਿਆਲ ਤਿੰਨ ਚਾਰ ਮਹੀਨੇ ਪਹਿਲਾਂ ਹੀ ਉਹ ਜ਼ਮਾਨ ਤੇ ਆਇਆ ਉਹ ਜਲਦੀ ਫੜਿਆ ਜਾਏਗਾ ਉਹ ਵੀ ਸਰ ਜਿਹੜਾ ਕੈਮੀਕਲ ਹੈ ਇਸ ਦਾ ਮਤਲਬ ਕਿ ਇਹ ਨਰੀ ਚੱਲ ਰਹੀ ਸੀ ਨਹੀਂ ਬੇਸਿਕਲੀ ਇਹ ਨਹਾਂਸਰ ਦਾ ਕੰਮ ਕਰ ਲੈ ਰਹੇ ਸੀ ਕਿ ਜਿਦਾਂ ਆਪਾਂ ਮਤਲਬ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ ਉਹਦੇ ਵਿੱਚ ਬਾਕੀ ਕੈਮੀਕਲ ਘੋਲ ਕੇ ਡਿਲਟਰੇਟ ਕਰਕੇ ਪਰ ਉਹ ਰਵੇ ਉਹੀ ਜਿਵੇਂ ਹਿਰੋਇਨ ਵਾਸਤੇ ਸਪੈਸ਼ਲੀ ਉਹ ਉਸ ਗੱਲ ਵਾਸਤੇ ਪੈਸਿਆਂ ਦੇ لالਚ ਵਾਸਤੇ ਜਿਵੇਂ ਸਪੋਸ ਕਰੋ 2 ਕਿਲੋ ਹੈ ਤਾਂ ਉਹਨੂੰ ਆਪਾਂ 3.5 4 ਕਿਲੋ ਬਣਾ ਲੀਏ ਜਾਂ 3 ਕਿਲੋ ਬਣਾ ਲੀਏ ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ ਹਾਂਜੀ ਇਹਦੇ ਚ ਕਿਉਂਕਿ ਸਨਿਨ ਤੇ ਮੇਨ ਨੈਟਵਰਕ ਹੈ ਦਿੱਤੇ ਆ ਤੇ ਸਨਿ ਦੂਰ ਨੇ ਭਰਾਜ ਨੇ ਇਹਨੂੰ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ ਕੇਮਿਕਲ ਚੈੱਕ ਕਰਾਵਾਂਗੇ ਜੀ ਮੈਂ ਉਹੀ ਕਹਿੰਨਾ ਜੀ ਇਹ ਹਜੇ ਸਟੈਬਲਿਸ਼ ਨਹੀਂ ਹੋਇਆ ਕਿਥੋਂ ਲੈ ਕੇ ਆਏ ਆ ਉਹਦੇ ਚ ਸਨੀ ਦੀ ਵੀ ਗ੍ਰਿਫਤਾਰੀ ਜ਼ਰੂਰੀ ਆ ਦਿੱਤਿਆ ਦੀ ਵੀ ਪੁਛਕਿਚ ਹੋ ਰਹੀ ਆ ਡਿਟੇਲ ਚ ਔਰ ਇਹਦਾ ਹੁਣ ਅਸੀਂ ਟੈਸਟ ਵੀ ਕਰਾਉਣ ਵਾਸਤੇ ਲੈਬੋਰਟਰੀ ਨੂੰ ਭੇਜਣਾ ਕਿ ਕੀ ਚੀਜ਼ ਆ ਸਰ ਚਾਚਾ ਪੀ ਦੀ ਜੀ ਆ ਪਰ ਰਿਸ਼ਤੇ ਕੇ ਲੱਗਦੇ ਨੇ ਹਾਂਜੀ ਸਰ ਇਹ ਜਿਹੜੇ ਪਿਸਟਲ ਸੀਗੇ ਫਿਰ ਇਹਨਾਂ ਦਾ ਕਿਸੇ ਗੈਂਗ ਵਾਲੇ ਕੋਲ ਪਸੰਦ ਨਹੀਂ ਕਿਸੇ ਆਪਣੇ ਸੇਫਟੀ ਵੀ ਇਹਨਾਂ ਨੇ ਦੇਖੋ ਹੁਣ ਇਹ ਗੱਲ ਇਹ ਸਾਰੀ ਗੱਲ ਮੁਲਜ਼ਮ ਇੱਕ ਦੂਸਰੇ ਤੇ ਸੁੱਟਦੇ ਹੀ ਹੁੰਦੇ ਸ਼ੁਰੂ ਚ ਬਟ ਦਿੱਤਿਆ ਦੀ ਵੀ ਅਜੇ ਪੁੱਛ ਕੇ ਚੱਲ ਰਹੀ ਹੈ ਸਣੀ ਅਜੇ ਫੜਿਆ ਜਾਣਾ ਬਾਕੀ ਹੈ ਨਾ ਤਾਂ ਗੱਲ ਕਾਫੀ ਕਲੀਅਰ ਹੋ ਜਾਏਗੀ ਕਿ ਇਹਨਾਂ ਨੇ ਕਿਸੇ ਨੂੰ ਵੇਚਣੇ ਸੀ ਜਾਂ ਯੂਜ਼ ਕਰਨੇ ਸੀ ਜਾਂ ਕੀ ਕਰਨੇ ਸੀਗੇ ਕਿਉਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਨੇ ਇਦਾਂ ਦੇ ਨਹੀਂ ਬਕਵਾਕ ਥਾਵਾ ਨਹੀਂ ਬਕਵਾਕ ਥਾਵਾ ਤੋਂ ਰੈਸਟ ਹੋਇਆ ਜੀ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਰਿਕਵਰੀਆਂ ਅੱਗੇ ਕੀਤੀਆਂ ਗਈਆਂ ਉਹੀ ਮੈਂ ਕਹਿ ਰਿਹਾ ਹਾਂ ਤੁਹਾਨੂੰ ਜੀ ਕੁਝ ਇੰਡੀਆ ਦੇ ਵਿੱਚੋਂ ਵੀ ਆਇਆ ਜਿਵੇਂ OPM ਮੈਂ ਦਾ ਸੋਰਸ ਅਸੀਂ ਕਲੀਅਰ ਕਰ ਰਹੇ ਹਾਂ ਉਸ ਤੋਂ ਇਲਾਵਾ ਕ੍ਰਾਸ ਬਾਰਡਰ ਜਿਹੜੀ ਹਿਰੋਇਨ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕੈਮੀਕਲ ਦਾ ਸੋਰਸ ਅਜੇ ਸਾਨੂੰ ਪਤਾ ਨਹੀਂ ਲੱਗਿਆ ਕਿ ਕਿੱਥੋਂ ਇਹਨਾਂ ਨੇ ਕੀਤਾ ਜਿਹੜਾ ਕਿ ਇਹਨਾਂ ਨੂੰ ਇਹ ਗੱਲ ਦੀ ਨੋਲਿਜ ਆਈ ਕਿ ਇਹ ਨਾਰਕ ਕਰਨ ਵਾਸਤੇ ਨੂੰ ਯੂਜ਼ ਕਰਨਾ ਬੜੀ ਵੱਡੀ ਰਿਕਵਰੀ ਹੈ ਉਸ ਤਰੀਕੇ ਨਾਲ ਛੋਟੇ ਜਿਹੇ ਟਾਊਨ ਦੇ ਵਿੱਚ ਜਾਂ ਛੋਟੇ ਜਿਹੇ ਇਲਾਕੇ 'ਚ ਆਪਾਂ ਕੀ ਹੈ ਇੰਨਾ ਵੱਡਾ ਧੇਰਾ ਰੱਖ ਕੇ ਬੈਠੇ ਸੀ ਕਿ ਸਾਡਾ ਕਿਹਦਾ ਕੋਈ ਪਹਿਲੇ ਵੀ ਤੁਸੀਂ ਬਹੁਤ ਸਾਰੇ ਰਿਕਵਰੀਜ਼ ਕੀਤੀ ਹੈ ਇਹਦੇ ਬਾਰੇ ਦੇਖੋ ਮੈਂ ਤਾਂ ਇਹ ਗੱਲ ਕਹੂੰਗਾ ਕਿ ਦੇਖੋ ਇਹ ਆਨਗoing ਪ੍ਰੋਸੈਸ ਹੈ ਪੁਲਿਸ ਦਾ ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਐਂਡ ਇੰਟੈਲੀਜੈਂਸ ਨੈਟਵਰਕ ਜਿਵੇਂ ਤੁਸੀਂ ਕਿਹਾ ਕਿ ਰਿਕਵਰੀਆਂ ਹੋਈਆਂ ਉਹ ਸਾਰੀ ਮਿਹਨਤ ਕਰ ਰਹੀ ਹੈ ਟੀਮ ਵਰਕ ਹੈ ਐਂਡ ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ ਦੇਖੋ ਕ੍ਰਿਮੀਨਲ ਨੇ ਜਿਹੜਾ ਪੁਰਾਣੇ ਕ੍ਰਿਮੀਨਲ ਨੇ ਉਹਨਾਂ ਨੇ ਕਾਨੂੰਨ ਤੋੜਨ ਦਾ ਉਹਨਾਂ ਦਾ ਇੱਕ ਸਿਸਟਮ ਬਣਾ ਹੀ ਹੁੰਦਾ ਹੈ ਆਦਤ ਬਣੀ ਹੁੰਦੀ ਹੈ ਪੁਲਿਸ ਇਸ ਗੱਲ ਤੇ ਵਚਨਬੱਧ ਹੈ ਔਰ ਅਸੀਂ ਇਸ ਗੱਲ ਤੇ ਪੂਰਾ ਪੈਰਾ ਦੇ ਰਹੇ ਆ ਕਿ ਅਸੀਂ ਆਪਣੇ ਏਰੀਏ 'ਚ ਕੰਮ ਨਹੀਂ ਹੋਣ ਦੇਣਾ ਚਾਰੋਂ ਰਿਸ਼ਤੇਦਾਰ ਆਪਰ ਤੇ ਵੇਖੀ ਕਿ ਕਿਆ ਹੋ ਰੂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਜਿਹੜੇ ਆ ਉਹ ਸ਼ਮਲ ਇਹਦੇ 'ਚ ਅੱਪੇ ਉਹੀ ਕਹਿੰਦੇ ਜੀ ਬੱਚਿਆਂ ਨੂੰ ਜਿੱਦਾਂ ਯੂਜ਼ ਕਰ ਰਹੇ ਸੀ ਟਰਾਂਸਪੋਰਟ ਵਾਸਤੇ ਉਹ ਸਾਰੀ ਪੁੱਛ ਕੇ ਛੁਣ ਚੱਲ ਰਹੀ ਹੈ ਜੀ ਸਰ ਸਦੀ ਨਾਲ ਹੋਰ ਵੀ ਕੁਝ ਹੋ ਰਿਹਾ ਨਹੀਂ ਕਾਫੀ ਹੈ ਜੀ ਮਤਲਬ ਦੇਖੋ ਸਾਰਾ ਜਿਹੜਾ ਮੇਨ ਮਾਤਰਾ ਚਾਹੇ ਉਹ ਡਰੱਗ ਦੀ ਹੈ ਚਾਹੇ ਉਹ ਆਪਣੇ ਵੈਪਨਸ ਦੀ ਹੈ ਸਾਰੀ ਕਲੀਅਰ ਹੋ ਚੁੱਕੀ ਹੈ ਓਕੇ ਸਰ ਮਨਜੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਡਰਗ ਮੁਕਤ ਕਰਨਾ ਹੈ ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਏਟਵਰਡਸ ਕ੍ਰਿਮੀਨਲਸ ਉਹਦੇ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਸਾਡੀ ਟੀਮ ਜਿਹੜੇ ਹਰਪ੍ਰੀਤ ਮੰਡੇਰ ਸਾਹਿਬ ਪੀਸੀਪੀ ਸਾਹਿਬ ਵਿਸ਼ਾਲਜੀਤ ਜੀ ਏਡੀਸੀਪੀ ਜਸਪਾਲਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ اسلامਾਬਾਦ ਤੇ ਉਹਨਾਂ ਦੀ ਟੀਮ ਐਸਆਈ ਬਲਵਿੰਦਰ ਸਿੰਘ ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਬੜੀ ਸਾਇੰਟਿਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ 8 ਕਿਲੋ ਤੇ ਪੁਆਇੰਟ 2 ਗ੍ਰਾਮਸ ਹਿਰੋਇਨ ਰਾਮধੋਈ ਹੈ 6 ਕਿਲੋ ਅਫੀਮ ਹੈ 4 ਪਿਸਟਲ ਨੇ ਔਰ 17 ਕੈਟਰੇਜਸ ਨੇ ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ ਉਹ ਤਕਰੀਬਨ ਜਿਹੜਾ ਹੈਗਾ 13 13 ਕਿਲੋ ਕੈਮੀਕਲ ਹੈ ਸਰ ਰਿਪੀਟ ਕਰ ਦਿਓ ਤੁਹਾਡਾ ਇਹੋ ਇਹੋ ਜਿਹੜੀ ਕਵਾਂਟੀਟੀ ਜਿਹੜੀ ਹੈ 13.2 ਦੇ ਕਰੀਬ ਕਿਲੋ ਹਿਰੋਇਨ ਹੈ ਸੌਰੀ 8 8.2 3 ਮਤਲਬ 8 ਕਿਲੋ ਤੋਂ ਉੱਪਰ ਹਿਰੋਇਨ ਹੈ 6 ਕਿਲੋ OPM ਹੈ 13 ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਐਨਹਾਂਂਸਰ ਹੈ ਡਰਗ ਦਾ ਔਰ ਚਾਰ ਪਿਸਟਲ ਨੇ 17 ਕੈਟਰੀਜਸ ਨੇ ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹਿਰੋਇਨ ਤੇ ओपीਐਮ ਦੀ ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ ਉਹਦੇ ਚ ਜਿਹੜੇ ਪਿਸਟਲ ਨੇ ਉਹ ਉਹਦੇ ਚ 9.30 ਬੋਰ ਦਾ ਪਿਸਟਲ ਹੈ ਇੱਕ ਗਲੌਕ ਹੈ ਇਟਲੀਅਨ ਮੇਡ ਬੜਾ ਸੋਫਿਸਟੀਕੇਟਿਡ ਔਰ 2.32 ਦੇ ਪਿਸਟਲ ਨੇ ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ ਇੱਕ ਹੈਗਾ ਦਿੱਤਿਆ ਤੇ ਦੂਸਰਾ ਸ਼ੰਭੂ ਇੱਕ ਮੁਸਕਾਨ ਲੜਕੀ ਹੈ ਇਹਦੇ ਜਿਹੜਾ ਦਿੱਤਾ ਹੈਗਾ ਇਹ son of ਆਨੰਦ ਕਿਸ਼ੋਰ ਹੈ ਨਿਊ ਬੰਬੇ ਵਾਲੀ ਜਿਹੜੇ ਪੱਲਾ ਕਲੋਨੀ ਛਾਟਾ ਅੰਮ੍ਰਿਤਸਰ ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਆਪਣੇ ਬਿਲਕੁਲ ਅਨਪੜਾ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ ਸ਼ੰਭੂ ਜਿਹੜਾ ਉਹ 4th ਕਲਾਸ ਪਾਸ ਹੈਗਾ ਸਿਰਫ 4th ਸਟੈਂਡਰਡ ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ ਮੁਸਕਾਨ ਜਿਹੜੀ ਮੇਨ ਇਹਦੇ ਵਿੱਚ ਕਿੰਗ ਪਿੰਨ ਹੈ ਸੁਨੀ ਜਿਹੜਾ ਦਿੱਤਿਆ ਦਾ ਭਰਾ ਹੈ ਉਹਦੀ ਬੇਟੀ ਹੈ ਇਹਨਾਂ ਸਾਰੇ ਜਿਹੜੇ ਮਤਲਬ ਸਾਜ਼ਿਸ਼ ਤਹਿਤ ਇਹ ਵੱਡਾ ਵੱਡਾ ਡਰੱਗ 카ਟਲ ਤੇ ਆਰਮਜ਼ 카ਟਲ ਚਲਾ ਰਹੇ ਸੀਗੇ ਜੋ ਹੁਣ ਤੱਕ ਦੀ ਮਡਲੀ ਪੁੱਛ ਗਿਛ ਤੋਂ ਪਤਾ ਲੱਗਿਆ ਕਿ ਕੌਲਿਜ ਸੀਗਾ ਤੇ ਉਹਨੂੰ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ ਸਰ ਲੋਕਲ ਲੈਵਲ ਤੇ ਸਪਲਾਈ ਹਾਂਜੀ ਟੀਮ ਵਗੈਰਾ ਲੋਕਲ ਲੈਵਲ ਦਾ ਸਪਲਾਈ ਲੈਂਦੀ ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ ਇਹਨਾਂ ਦਾ ਸਾਡੇ ਕੋਲ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਹਾਂ ਵੀ ਕੌਣ ਇਹਨਾਂ ਦੇ ਗਾਹਕ ਹੈ ਜਾਂ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਣ ਸੋਰਸ ਹੈ ਜਿੱਥੋਂ ਲੈ ਕੇ ਆਏ ਸਰ ਇਹਨਾਂ ਦਾ ਗ੍ਰਿਫਤਾਰ ਕਿਥੋਂ ਕੀਤਾ ਗਿਆ ਵੀ ਤੇ ਕਿਹੜਾ ਉਸੋ ਜਿਹੜਾ ਗ੍ਰਿਫਤਾਰ ਕੀਤਾ ਗਿਆ ਇੱਕ ਸਪਲਾਈ ਦੀ ਦਾ ਰਸੀ ਹੈ ਪਈ ਸਾਬ ਅਲੱਗ-ਅਲੱਗ ਡੇਟ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਿਵੇਂ ਆਪਾਂ ਅਦਿੱਤਿਆ ਦੀ ਦੇਖ ਲਓ 6 11 ਨੂੰ ਹੋ ਚੁੱਕੀ ਸੀ ਉਸ ਤੋਂ ਅੱਗੇ ਡਿਵੈਲਪ ਹੋ ਰਿਹਾ ਹੈ 6 11 ਤੋਂ ਮਿਲਿਆ 6 ਨਵੰਬਰ ਤੋਂ ਚੱਲ ਰਿਹਾ ਹੈ ਜੀ ਕਿਉਂਕਿ ਮੁਕੱਦਮਾ ਹੀ 6 11 ਦਾ ਸਾਡਾ ਇਹ ਆਪਾਂ ਤੁਹਾਨੂੰ ਪ੍ਰੈਸ ਨੋਟ ਵੀ ਦਵਾਂਗੇ ਹੁਣੀ 8 11 11 ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਮੁਸਕਾਨ ਜਿਹੜੀ ਉਹ ਲੇਟੈਸਟ ਫੜੀ ਗਈ ਹੈ ਜਿਹੜੇ ਜਿਹੜੇ ਬੰਦੇ ਜਿਵੇਂ 26 26 ਮਾਮਲੇ ਦਰਜ ਹੈ ਜੀ ਪੁਲਿਸ ਵਾਸਤੇ ਤਾਂ ਬੜੀ ਸਖ਼ਤਤੀ ਹੈ ਤੇ ਪੁਲਿਸ ਕੋਲ ਕਿਸ ਤਰ੍ਹਾਂ ਪਛਦਾ ਰਿਹਾ ਜੀ ਨਹੀਂ ਪੈਂਦਾ ਨਹੀਂ ਹੁਣੀ ਆਏ ਨੇ 3 ਸਾਲ 3 ਮਹੀਨੇ ਹੋ ਗਏ ਨੂੰ ਜਮਾਨਤ ਦੇਖੋ ਬੜੀ ਸਿੰਪਲ ਗੱਲ ਹੈ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ ਉਹਦੇ ਬਾਰੇ ਆਪ ਪਰ ਸਾਡੇ ਜਿਹੜੀ ਪੁਲਿਸ ਦੀ ਵਰਕਿੰਗ ਹੈ ਉਹ ਤੁਸੀਂ ਮਤਲਬ ਮੈਂ ਅਪਰੀਸ਼ੀਏਟ ਕਰਦਾ ਆਈ ਥਿੰਕ ਤੁਸੀਂ ਵੀ ਕਰੋਗੇ ਯਾਰ ਅਪਰੀਸ਼ੀਏਟਿੰਗ ਇਹ ਸਸਪੈਂਸ਼ਨ ਕੋਈ ਜਿੰਨਾ ਸੀਆਈ ਇਹਦਾ ਜਾਂ ਸਪੈਸ਼ਲ ਅਫਸਰ ਦਾ ਸੀ ਕਿ ਆਪਰੇਸ਼ਨ ਨੂੰ ਹਟਾਣਾ ਚਾਹ ਰਿਹਾ ਥਾਣੇ اسلامਾਬਾਦ ਦਾ ਪਿਓਰਲੀ ਉਹਨਾਂ ਦਾ ਹੈ ਦੈਟ ਇਜ਼ ਵਾਈ ਆਮ ਅਪਰੀਸ਼ੀਏਟਿੰਗ ਕਿ ਬਹੁਤ ਵਧੀਆ ਇਹ ਅੱਛਾ ਇੱਕ ਬਸਟ ਕੀਤਾ ਇਹਨਾਂ ਨੇ ਕਾਟਲ ਚਲੋ ਸਰ ਤੁਹਾਡੇ ਇੱਕ ਛੋੜਾ ਜਿਹਾ ਸਵਾਲ ਇਹ ਕਿ ਇਹ 6 ਮਹੀਨੇ ਦਾ 6 ਮਹੀਨੇ ਦਾ ਕੇਸ ਹੈ ਸਰੋ ਇੱਕ ਗੋਦਾਂ ਬੱਲੂ ਹੈ ਦਾ ਕੰਮ ਉਹ ਕਰ ਰਹੇ ਆ ਜੀ ਇੱਕ ਬੰਦਾ ਤਾਂ ਫੜ ਲਿਆ ਸੀ ਉੱਚ ਮੈਂ ਆ ਕੇ ਉਹ ਅਸੀਂ ਉਹਨਾਂ ਨਾਲ ਮੀਟਿੰਗ ਰੱਖੀ ਹੈ ਹੁਣ ਸੈਟਰਡੇ ਕੱਲ ਬਾਅਦ ਦੁਪਹਿਰ ਸਾਡੇ ਕੁਝ ਅਫਸਰ ਛੁੱਟੀ ਤੇ ਸੀ ਉਹਨੂੰ ਕਰ ਲਾਂਗੇ ਅਸੀਂ ਉਹਦੀ ਰਿਵਿਊ ਹੋ ਹੈਗੀ ਹੈ ਜੀ ਠੀਕ ਹੈ ਥੈਂਕ ਯੂ ਜੀ ਜੀ ਨਾ ਕਿਤੇ ਨਾ ਹੋ ਰਹੀ ਨਹੀਂ